ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਸਰਲ ਤੇ ਘਰੇਲੂ ਉਪਾਅ ਹੈ। ਇਸ ਨੂੰ ਕੋਈ ਵੀ ਵਿਅਕਤੀ ਬੜੀ ਆਸਾਨੀ ਦੇ ਨਾਲ ਕਰ ਸਕਦਾ ਹੈ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਿਆਂ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਹੈ ਜਾਂ ਫਿਰ ਤੁਹਾਡੇ ਉੱਪਰ ਤੁਹਾਡੇ ਦੁਸ਼ਮਣ ਬਹੁਤ ਜ਼ਿਆਦਾ ਹਾਵੀ ਹੋ ਰਹੇ ਹਨ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕਲੇ ਕਲੇਸ਼, ਲੜਾਈ ਝਗੜੇ ਰਹਿੰਦੇ ਹਨ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਦੇ ਨਾਲ ਜੇਕਰ ਤੁਹਾਡੀ ਫੈਕਟਰੀ, ਕਾਰੋਬਾਰ ਜਾਂ ਦੁਕਾਨ ਦੇ ਵਿੱਚ ਗਾਹਕ ਆਉਣੋਂ ਬੰਦ ਹੋ ਗਏ ਹਨ, ਤੁਹਾਡਾ ਕਾਰੋਬਾਰ ਘਟ ਚੁੱਕਿਆ ਹੈ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ। ਜਿਵੇਂ ਸਾਧ ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਪਣੇ ਘਰ ਦੇ ਵਿੱਚ ਆਪਾਂ ਉਤਾਰਾ ਤਾਂ ਕਰਦੇ ਹਾਂ, ਕਹਿਣ ਤੋਂ ਭਾਵ ਕਿ ਨਜ਼ਰ ਉਤਾਰਦੇ ਹਾਂ, ਤੇ ਕੋਈ ਨਜ਼ਰ ਉਤਾਰਦਾ ਹੈ ਲੌਂਗ ਤੇ ਕਾਲੀ ਮਿਰਚ ਦੇ ਨਾਲ। ਜਿਵੇਂ ਹੀ ਕਈ ਲੋਕ ਲਾਲ ਮਿਰਚ ਜੋ ਡੰਡੀ ਵਾਲੀ ਸੁੱਕੀ ਲਾਲ ਮਿਰਚ ਹੁੰਦੀ ਹੈ, ਉਸ ਦੇ ਨਾਲ ਆਪਣੀ ਨਜ਼ਰ ਉਤਾਰਦੇ ਹਨ। ਉਸ ਤਰ੍ਹਾਂ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਵਿੱਚ ਜਿਹੜੀ ਨੈਗੇਟਿਵਿਟੀ ਹੁੰਦੀ ਹੈ ਉਹ ਸਾਰੀ ਨਿਕਲ ਜਾਂਦੀ ਹੈ। ਪਰ ਇਸ ਤੋਂ ਇਲਾਵਾ ਕਈ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ ਜੋ ਇੱਕਦਮ ਸਾਡੇ ਸਰੀਰ ਦੇ ਅੰਦਰ ਪ੍ਰਵੇਸ਼ ਕਰ ਜਾਂਦੀਆਂ ਹਨ, ਪ੍ਰਵੇਸ਼ ਕਰਕੇ ਬੈਠ ਜਾਂਦੀਆਂ ਹਨ। ਕਹਿਣ ਤੋਂ ਭਾਵ ਕਿ ਜਿਸ ਚੀਜ਼ ਨੂੰ ਅਸੀਂ ਮਨ ਦੇ ਵਿੱਚ ਸੋਚਦੇ ਹਾਂ ਜਾਂ ਜੋ ਚੀਜ਼ ਅਸੀਂ ਚਾਹੁੰਦੇ ਹਾਂ ਉਹੀ ਹੋ ਜਾਂਦਾ ਹੈ। ਅੱਜ ਦੀ ਜਿਹੜੀ ਇੱਕ ਅਜਿਹੀ ਚੀਜ਼ ਹੈ ਜੋ ਅਸੀਂ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹ ਲਸਣ ਦਾ ਉਪਾਅ ਹੈ। ਸਾਧ ਸੰਗਤ ਜੀ, ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਹੈ, ਕਿਉਂਕਿ ਜਿਹੜੀ ਲਸਣ ਦੀ ਖੁਸ਼ਬੂ ਹੁੰਦੀ ਹੈ ਜਾਂ ਸੁਗੰਧ ਹੁੰਦੀ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਲਸਣ ਦੀ ਖੁਸ਼ਬੂ ਜਿਹੜੀ ਉਹ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ, ਇਸ ਦੇ ਨਾਲ ਤੁਸੀਂ ਇਹ ਆਪ ਹੀ ਸਮਝ ਸਕਦੇ ਹੋ ਕਿ ਲਸਣ ਦੇ ਜਿਹੜੇ ਛੋਟੇ-ਛੋਟੇ ਟੋਟਕੇ ਤੇ ਉਪਾਅ ਹੋਣਗੇ ਉਹ ਕਿੰਨੇ ਜ਼ਿਆਦਾ ਤਾਕਤਵਰ ਹੋਣਗੇ, ਕਿੰਨੇ ਜ਼ਿਆਦਾ ਸ਼ਕਤੀਸ਼ਾਲੀ ਹੋਣਗੇ। ਇਸੇ ਤਰ੍ਹਾਂ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਲਸਣ ਦਾ ਇਹ ਛੋਟਾ ਜਿਹਾ ਟੋਟਕਾ ਉਪਾਅ ਕਰਦੇ ਹਾਂ ਤੇ ਇਹਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ, ਭੂਤ ਪ੍ਰੇਤ, ਬਲਾਵਾਂ ਹੁੰਦੀਆਂ ਹਨ, ਉਹ ਸਾਰੀਆਂ ਹੀ ਸਾਡੇ ਘਰ ਤੋਂ ਦੂਰ ਹੋ ਜਾਂਦੀਆਂ ਹਨ। ਕਹਿਣ ਤੋਂ ਭਾਵ ਇਹ ਕਿ ਲਸਣ ਦੇ ਉਪਾਅ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਭਾਵੇਂ ਕਿੰਨੀ ਵੀ ਪਰੇਸ਼ਾਨੀ ਕਿਉਂ ਨਾ ਹੋਵੇ, ਉਸ ਪਰੇਸ਼ਾਨੀ ਨੂੰ ਅਸੀਂ ਦੂਰ ਕਰ ਸਕਦੇ ਹਾਂ। ਜਿਵੇਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ, ਜਦੋਂ ਤੁਸੀਂ ਲਸਣ ਦਾ ਉਪਾਅ ਕਰੋਗੇ ਤੇ ਲਗਭਗ 80-90% ਦੇ ਕਰੀਬ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ, ਉਹ ਦੂਰ ਕਰ ਦੇਵੇਗਾ ਲਸਣ। ਇਸੇ ਤਰ੍ਹਾਂ ਅਸੀਂ ਜੋ ਤੁਹਾਨੂੰ ਲਸਣ ਦੇ ਉਪਾਅ ਬਾਰੇ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹਨਾਂ ਨੂੰ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਜਿਵੇਂ ਸਾਡਾ ਕੋਈ ਆਪਣਾ ਬਿਜ਼ਨਸ ਹੁੰਦਾ ਹੈ, ਸਾਡੇ ਬਿਜ਼ਨਸ ਦਾ ਜਿਹੜਾ ਕਾਰੋਬਾਰ ਹੁੰਦਾ ਹੈ, ਉਹ ਚੱਲਦਾ ਚੱਲਦਾ ਅਚਾਨਕ ਹੀ ਰੁਕ ਜਾਂਦਾ ਹੈ, ਉਸ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਜਾਂ ਫਿਰ ਸਾਡੀ ਕੋਈ ਸ਼ੌਪ ਹੈ, ਉੱਥੇ ਗਾਹਕ ਆਉਣੋਂ ਘੱਟ ਜਾਂਦੇ ਹਨ। ਅਸੀਂ ਕਈ ਵਾਰ ਕੀ ਸੋਚਦੇ ਹਾਂ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਇਸ ਤਰ੍ਹਾਂ ਕੀ ਹੁੰਦਾ ਹੈ ਕਿ ਸਾਡੇ ਕਾਰੋਬਾਰ ਦੇ ਉੱਪਰ ਕਿਸੇ ਨੇ ਰੋਕ ਲਗਾ ਦਿੱਤੀ ਹੈ, ਜੋ ਕਿ ਸਾਨੂੰ ਬਿਲਕੁਲ ਵੀ ਸਮਝ ਵਿੱਚ ਨਹੀਂ ਆਉਂਦਾ ਕਿ ਅਸੀਂ ਹੁਣ ਕੀ ਕਰੀਏ, ਕੀ ਨਾ ਕਰੀਏ। ਇਸ ਦੇ ਨਾਲ ਸਾਡਾ ਕਾਰੋਬਾਰ ਜਿਹੜਾ ਹੈ ਉਹ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਚੱਲਦਾ ਹੋ ਜਾਵੇ। ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਉਸ ਦੇ ਲਈ ਤੁਹਾਨੂੰ ਚਾਹੀਦੀਆਂ ਹਨ 3 ਲਸਣ ਦੀਆਂ ਕਲੀਆਂ। ਕਈ ਵਾਰ ਕੀ ਹੁੰਦਾ ਹੈ ਕਿ ਇੱਕ ਲਸਣ ਦੀ ਜਿਵੇਂ ਗੰਢੀ ਹੁੰਦੀ ਹੈ, ਆਪਾਂ ਸੋਚਦੇ ਹਾਂ ਕਿ ਕਿਵੇਂ ਉਹ 3 ਚਾਹੀਦੀਆਂ ਹਨ। ਉਹ 3 ਨਹੀਂ ਚਾਹੀਦੀਆਂ। ਇੱਕ ਲਸਣ ਦੀ ਗੰਢੀ ਦੇ ਵਿੱਚੋਂ ਛੋਟੀਆਂ-ਛੋਟੀਆਂ ਜਿਹੜੀਆਂ ਆਪਾਂ ਇੱਕ ਕਲੀ ਤੋੜ ਕੇ ਉਸ ਨੂੰ ਛਿੱਲ ਕੇ ਫਿਰ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਉਸ ਤਰ੍ਹਾਂ 3 ਸਾਨੂੰ ਲਸਣ ਦੀਆਂ ਕਲੀਆਂ ਚਾਹੀਦੀਆਂ ਹਨ। ਤੇ ਜੋ ਲਸਣ ਤੁਸੀਂ ਲੈ ਰਹੇ ਹੋ, ਜਿਵੇਂ ਕਈ ਵਾਰ ਲਸਣ ਥੋੜ੍ਹਾ ਜਿਹਾ ਗਲ ਜਾਂਦਾ ਹੈ, ਕਾਲਾ ਹੋ ਜਾਂਦਾ ਹੈ, ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ। ਲਸਣ ਇੱਕਦਮ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਅਸੀਂ ਆਪਣੇ ਘਰ ਦੇ ਵਿੱਚ ਲਸਣ ਕਾਫੀ ਸਮਾਂ ਰੱਖ ਦਿੰਦੇ ਹਾਂ, ਉਹ ਕਾਲਾ ਹੋ ਜਾਂਦਾ ਹੈ ਜਾਂ ਥੋੜ੍ਹਾ ਗਲ ਜਾਂਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਫਰੈਸ਼ ਲਸਣ ਸਾਫ਼ ਸੁਥਰਾ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਤੋਂ ਲਿਆ ਕੇ ਥੋੜ੍ਹਾ ਜਿਹਾ ਇੱਕ ਗੰਢੀ ਲੈ ਆਓ, ਉਸ ਦੇ ਵਿੱਚੋਂ 3 ਲਸਣ ਦੀਆਂ ਕਲੀਆਂ ਤੁਸੀਂ ਲੈਣੀਆਂ ਹਨ। 3 ਲਸਣ ਦੀਆਂ ਕਲੀਆਂ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਛੋਟਾ ਜਿਹਾ ਰੁਮਾਲ ਲਾਲ ਰੰਗ ਦਾ ਲੈਣਾ ਹੈ। ਉਸ ਦੇ ਵਿੱਚ ਤਿੰਨੇ ਹੀ ਤੁਸੀਂ ਲਸਣ ਦੀਆਂ ਕਲੀਆਂ ਪਾ ਕੇ ਲਾਲ ਕੱਪੜੇ ਦੇ ਵਿੱਚ ਜਿਹੜੀਆਂ ਤੁਸੀਂ 3 ਕਲੀਆਂ ਰੱਖੀਆਂ ਹੋਣਗੀਆਂ ਲਸਣ ਦੀਆਂ, ਉਹਨਾਂ ਦੇ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਸੰਦੂਰ ਤੁਸੀਂ ਆਪਣੀ ਉਂਗਲੀ ਦੇ ਨਾਲ ਲਗਾ ਕੇ ਉਹ ਤਿੰਨੇ ਹੀ ਲਸਣ ਦੀਆਂ ਕਲੀਆਂ ਦੇ ਉੱਪਰ ਲਗਾ ਦੇਣਾ ਹੈ। ਇਸੇ ਤਰ੍ਹਾਂ ਉੱਪਰ ਸੰਦੂਰ ਲਗਾਉਣ ਤੋਂ ਬਾਅਦ ਜਿਹੜਾ ਲਾਲ ਕੱਪੜਾ ਹੋਵੇਗਾ ਉਸ ਦੀ ਤੁਸੀਂ ਗੰਢ ਮਾਰ ਲਓ ਜਾਂ ਫਿਰ ਕਿਸੇ ਲਾਲ ਰੰਗ ਦੇ ਧਾਗੇ ਦੇ ਨਾਲ ਉਸ ਪੋਟਲੀ ਨੂੰ ਤੁਸੀਂ ਬੰਨ੍ਹ ਲਓ। ਤੇ ਉਹ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਹੈ, ਉਸ ਪੋਟਲੀ ਨੂੰ ਤੁਸੀਂ ਆਪਣੇ ਕਾਰੋਬਾਰ, ਜਿੱਥੇ ਵੀ ਤੁਹਾਡੀ ਫੈਕਟਰੀ ਜਾਂ ਕੋਈ ਸ਼ੌਪ ਹੈ, ਜਿੱਥੇ ਤੁਸੀਂ ਆਪਣਾ ਕਾਊਂਟਰ ਬਣਾਇਆ, ਜਿੱਥੇ ਤੁਸੀਂ ਗੱਲੇ ਦੇ ਵਿੱਚ ਪੈਸੇ ਰੱਖਦੇ ਹੋ, ਤੁਸੀਂ ਉੱਥੇ 3 ਲਸਣ ਦੀਆਂ ਕਲੀਆਂ ਨੂੰ ਰੱਖ ਦੇਣਾ ਹੈ।
ਇਸੇ ਤਰ੍ਹਾਂ ਲਾਲ ਕੱਪੜੇ ਦੇ ਸਮੇਤ ਹੀ ਰੱਖਣਾ ਹੈ। ਜਿਹੜੀ ਪੋਟਲੀ ਤਿਆਰ ਕੀਤੀ ਹੈ, ਇਸੇ ਤਰ੍ਹਾਂ ਹੀ ਰੱਖ ਦੇਣੀ, ਪਰ ਰੱਖਣਾ ਉੱਥੇ ਹੈ ਜਿੱਥੇ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ। ਇਹ ਨਹੀਂ ਕਿ ਜਿੱਥੇ ਰੁਕਾਵਟ ਆਉਂਦੀ ਹੈ ਉੱਥੇ ਵੀ ਰੱਖ ਲਿਆ ਤੇ ਇਹ ਮਨ ਦੇ ਵਿੱਚ ਸੋਚਿਆ ਕਿ ਸਾਡੇ ਹੋਰ ਕਾਰੋਬਾਰਾਂ ਦੇ ਵਿੱਚ ਰੁਕਾਵਟ ਨਾ ਆਵੇ ਤੇ ਉੱਥੇ ਵੀ ਰੱਖ ਲਈਏ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਜਿੱਥੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਹਨ, ਕਾਰੋਬਾਰ ਰੁਕ ਰਹੇ ਹਨ, ਸਿਰਫ ਉੱਥੇ ਹੀ ਇਹ ਉਪਾਅ ਕਰਨਾ ਹੈ। ਤੇ ਜੇਕਰ ਤੁਸੀਂ ਉਸ ਨੂੰ ਆਪਣੇ ਗੱਲੇ ਜਾਂ ਫਿਰ ਜਿੱਥੇ ਪੈਸੇ ਰੱਖਦੇ ਹੋ ਉੱਥੇ ਨਹੀਂ ਰੱਖਣਾ ਚਾਹੁੰਦੇ, ਤਾਂ ਜਿੱਥੇ ਤੁਹਾਡੇ ਮਤਲਬ ਮੇਨ ਗੇਟ ਹੁੰਦਾ ਹੈ, ਜਿੱਥੋਂ ਗਾਹਕ ਤੁਹਾਡੇ ਐਂਟਰ ਕਰਦੇ ਹਨ ਫੈਕਟਰੀ ਦੇ ਵਿੱਚ ਜਾਂ ਫਿਰ ਦੁਕਾਨ ਦੇ ਵਿੱਚ, ਤੇ ਇੱਕ ਸਾਈਡ ਤੇ ਕਰਕੇ ਜਿੱਥੇ ਕਿਸੇ ਨੂੰ ਨਜ਼ਰ ਨਾ ਆਵੇ ਉਸ ਰਸਤੇ ਤੇ ਇਸ ਪੋਟਲੀ ਨੂੰ ਤੁਸੀਂ ਲਟਕਾ ਦਿਓ। ਤੁਸੀਂ ਜਦੋਂ ਇਹ ਉਪਾਅ ਕਰੋਗੇ ਤਾਂ ਦੇਖੋਗੇ ਕਿ ਜਿਹੜੇ ਵੀ ਵਿਅਕਤੀ ਨੇ, ਜਿਹੜੇ ਵੀ ਮਨੁੱਖ ਨੇ ਤੁਹਾਡੇ ਕਾਰੋਬਾਰ ਤੇ ਰੋਕ ਲਗਾਈ ਹੈ, ਉਹ ਇਹ ਲਸਣ ਦੀ ਛੋਟੀ ਜਿਹੀ ਪੋਟਲੀ ਉਹ ਸਾਰੇ ਰੋਕ ਨੂੰ ਹਟਾ ਦੇਵੇਗੀ। ਇਹ ਉਪਾਅ ਜਿਸ ਦਿਨ ਕਰੋਗੇ, ਜਿਸ ਦਿਨ ਤੁਸੀਂ ਪੋਟਲੀ ਲਗਾਓਗੇ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ, ਤਾਂ ਤੁਸੀਂ ਦੇਖੋਗੇ ਲਗਾਉਣ ਦੇ ਸਾਰ ਹੀ ਉਸ ਦਿਨ 80% ਲੋਕ ਤੁਹਾਡੀ ਦੁਕਾਨ ਦੇ ਵਿੱਚ ਆਉਣਾ ਸ਼ੁਰੂ ਕਰ ਦੇਣਗੇ। ਕਹਿਣ ਤੋਂ ਭਾਵ ਕਿ ਇਸ ਉਪਾਅ ਦੇ ਨਾਲ ਉਸੇ ਦਿਨ ਤੁਹਾਨੂੰ 80% ਫਾਇਦਾ ਹੋਵੇਗਾ। ਸੰਗਤ ਜੀ, ਅਸੀਂ ਪਹਿਲਾ ਉਪਾਅ ਤੇ ਦੂਸਰੇ ਉਪਾਅ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ ਕਲੇ ਕਲੇਸ਼ ਰਹਿੰਦਾ ਹੈ, ਲੜਾਈ ਝਗੜਾ ਰਹਿੰਦਾ ਹੈ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਉਸ ਲਈ ਤੁਸੀਂ ਇਹ ਉਪਾਅ ਕਰਨ ਦੇ ਲਈ 5 ਲਸਣ ਦੀਆਂ ਕਲੀਆਂ ਲੈ ਸਕਦੇ ਹੋ, 7 ਵੀ ਲੈ ਸਕਦੇ ਹੋ। ਜੇਕਰ ਤੁਸੀਂ 7 ਕਲੀਆਂ ਲੈ ਰਹੇ ਹੋ, 7 ਕਲੀਆਂ ਦੇ ਨਾਲ ਨਾਲ ਤੁਸੀਂ ਇੱਕ ਵੱਡੀ ਸੂਈ ਲੈਣੀ ਹੈ। ਵੱਡੀ ਸੂਈ ਦੇ ਵਿੱਚ ਇਹ 7 ਕਲੀਆਂ ਨੂੰ ਤੁਸੀਂ ਭਰ ਲੈਣਾ ਹੈ। ਜਿਵੇਂ ਇੱਕ ਸੂਈ ਦੇ ਵਿੱਚ 7 ਕਲੀਆਂ ਨੂੰ ਤੁਸੀਂ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਮੇਨ ਐਡਰੈਸ ਹੋਵੇਗਾ, ਜਿੱਥੋਂ ਤੁਸੀਂ ਆਪਣੇ ਘਰ ਦੇ ਅੰਦਰ ਐਂਟਰ ਕਰਦੇ ਹੋ, ਉੱਥੇ ਜਾ ਕੇ ਤੁਸੀਂ ਜਿਹੜੀ ਮਰਜ਼ੀ ਸਾਈਡ ਤੇ ਥੋੜ੍ਹੀ ਜਿਹੀ ਮਿੱਟੀ ਪੁੱਟ ਕੇ ਇਸ ਲਸਣ ਦੀਆਂ ਕਲੀਆਂ ਨੂੰ ਸੂਈ ਦੇ ਸਮੇਤ ਹੀ ਤੁਸੀਂ ਮਿੱਟੀ ਦੇ ਵਿੱਚ ਗੱਡ ਦੇਣਾ ਹੈ, ਕਾਫੀ ਡੂੰਘਾ ਕਰਕੇ। ਉੱਪਰ ਤੁਸੀਂ ਮਿੱਟੀ ਪਾ ਦੇਣੀ ਹੈ। ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਇਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਰਹੇ, ਇਹਨਾਂ ਦੇ ਝਗੜੇ ਵਧੇ ਰਹਿਣ, ਉਹਨਾਂ ਦੇ ਘਰ ਦੇ ਵਿੱਚ ਪੈਸਾ ਨਾ ਆਵੇ, ਤਾਂ ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਹਨ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਜਦੋਂ ਪੈਸਾ ਨਹੀਂ ਆਉਂਦਾ, ਪੈਸਾ ਨਾ ਹੋਣ ਕਰਕੇ ਸਾਡੇ ਘਰ ਵਿੱਚ ਲੜਾਈ ਝਗੜੇ ਵੱਧ ਜਾਂਦੇ ਹਨ। ਪਰ ਕਈ ਵਾਰ ਸਾਡੇ ਘਰ ਲੜਾਈ ਝਗੜਿਆਂ ਦਾ ਹੋਰ ਹੀ ਕਾਰਨ ਹੁੰਦਾ ਹੈ ਜੋ ਕਿ ਸਾਨੂੰ ਸਮਝ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜਦੋਂ ਕਰੋਗੇ, ਤੁਹਾਡੀ ਤੁਰੰਤ ਹੀ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਵੇਗੀ।
ਲੜਾਈ ਝਗੜੇ ਤੁਹਾਡੇ ਦੂਰ ਹੋ ਜਾਣਗੇ ਤੇ ਜਿਹੜੇ ਤੁਹਾਡੇ ਦੁਸ਼ਮਣ ਹੋਣਗੇ ਉਹ ਇਹ ਚੀਜ਼ ਸੋਚ ਕੇ ਹੈਰਾਨ ਰਹਿ ਜਾਣਗੇ, ਜੋ ਚੀਜ਼ ਅਸੀਂ ਚਾਹੁੰਦੇ ਸੀ, ਜੋ ਅਸੀਂ ਇਹਨਾਂ ਦੇ ਉੱਪਰ ਕੀਤੀ ਸੀ, ਉਹ ਤਾਂ ਹੋ ਹੀ ਨਹੀਂ, ਉਸ ਦੇ ਉਲਟ ਹੋਵੇਗਾ। ਇਹ ਕਿਵੇਂ ਹੋ ਸਕਦਾ ਹੈ? ਇਹਨਾਂ ਦੇ ਘਰ ਦੇ ਵਿੱਚ ਸ਼ਾਂਤੀ ਕਿਵੇਂ ਆ ਗਈ? ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਤੁਹਾਨੂੰ ਫਾਇਦਾ ਹੋਣ ਵਾਲਾ ਹੈ। ਇਹ ਸੀ ਦੂਸਰਾ ਉਪਾਅ ਜਿਹੜਾ ਕਿ ਕਰਨ ਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਤੀਸਰੇ ਉਪਾਅ ਦੀ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਤੁਸੀਂ ਕਿਹੜੇ ਸਮੇਂ ਕਰਨਾ ਹੈ ਤੇ ਕਦੋਂ ਕਰਨਾ ਹੈ। ਇਸ ਉਪਾਅ ਨੂੰ ਜੇਕਰ ਤੁਸੀਂ ਮੰਗਲਵਾਰ ਵਾਲੇ ਦਿਨ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ। ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਜਾਂ ਫਿਰ ਐਤਵਾਰ ਨੂੰ ਵੀ ਕਰ ਸਕਦੇ ਹੋ। ਉਸ ਦਿਨ ਕਰਨ ਦੇ ਨਾਲ ਵੀ ਇਸ ਨੂੰ ਫਾਇਦਾ ਹੋਵੇਗਾ ਤੁਹਾਡਾ, ਇਸ ਦਾ ਫਾਇਦਾ ਹੋਵੇਗਾ ਤੁਹਾਨੂੰ। ਪਰ ਇਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰੋ ਕਿ ਮੰਗਲਵਾਰ ਦੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰੋ। ਤੇ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕਾਂ ਨੂੰ ਰਾਤ ਨੂੰ ਸੌਂਦੇ ਸਮੇਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਜਿਵੇਂ ਕਿ ਕੋਈ ਮਾੜੀ ਚੀਜ਼ ਦਾ, ਕਿਤੇ ਬੁਰੀ ਛਾਇਆ ਦਾ ਉਹਨਾਂ ਦੇ ਪ੍ਰਭਾਵ ਹੈ, ਇਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਉਣੇ ਸੁਪਨੇ ਆਉਂਦੇ ਹਨ, ਬਹੁਤ ਜ਼ਿਆਦਾ ਰਾਤ ਦੇ ਸਮੇਂ ਸੁੱਤੇ ਪਏ ਡਰ ਲੱਗਦਾ ਹੈ। ਉਹਨਾਂ ਦੇ ਲਈ ਇਹ ਉਪਾਅ ਹੈ। ਉਹਨਾਂ ਕੀ ਕਰਨਾ ਹੈ ਕਿ ਇੱਕ ਲਸਣ ਦੀ ਕਲੀ ਲੈਣੀ ਹੈ ਤੇ ਲਸਣ ਦੀ ਕਲੀ ਇੱਕ ਛੋਟਾ ਹੁੰਦਾ ਹੈ, ਲਸਣ ਥੋੜ੍ਹੀ ਦੇਸੀ ਹੁੰਦਾ ਹੈ, ਉਸ ਦੀਆਂ ਕਲੀਆਂ ਵੀ ਛੋਟੀਆਂ ਹੁੰਦੀਆਂ ਹਨ, ਪਰ ਇਹ ਲਸਣ ਦੀ ਤੁਸੀਂ ਕਲੀ ਇੱਕ ਲੈਣੀ ਹੈ। ਜਿਵੇਂ ਆਪਾਂ ਦੇਖਦੇ ਹਾਂ ਕਿ ਲਸਣ ਕਾਫੀ ਮੋਟਾ ਹੁੰਦਾ ਹੈ ਤੇ ਉਹਦੀਆਂ ਕਲੀਆਂ ਵੀ ਮੋਟੀਆਂ ਹੁੰਦੀਆਂ ਹਨ, ਤੁਸੀਂ ਉਹ ਲਸਣ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਇੱਕ ਲਸਣ ਦੀ ਕਲੀ ਲੈਣੀ ਹੈ ਜੋ ਕਿ ਕਾਫੀ ਮੋਟੀ ਹੋਵੇ ਤੇ ਵਧੀਆ ਹੋਵੇ, ਸਾਫ਼ ਸੁਥਰੀ ਹੋਵੇ, ਕਿਸੇ ਪਾਸਿਓਂ ਵੀ ਕਾਲੀ ਜਾਂ ਗਲੀ ਨਾ ਹੋਵੇ। ਤੇ ਉਸ ਲਸਣ ਦੀ ਕਲੀ ਨੂੰ ਤੁਸੀਂ ਛਿੱਲ ਕੇ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਹੈ। ਅਗਲੀ ਸਵੇਰ ਹੋਵੇਗੀ ਤਾਂ ਤੁਸੀਂ ਇੱਕ ਗੱਲ ਜ਼ਰੂਰ ਨੋਟ ਕਰਿਓ ਕਿ ਜੇਕਰ ਤੁਹਾਡੇ ਉੱਪਰ ਕਿਸੇ ਬਹੁਤ ਹੀ ਜ਼ਿਆਦਾ ਮਾੜੀ ਚੀਜ਼ ਦਾ, ਸ਼ਕਤੀ ਦਾ ਸਾਇਆ ਹੋਵੇਗਾ ਤਾਂ ਜਿਹੜੀ ਲਸਣ ਦੀ ਕਲੀ ਹੋਵੇਗੀ ਤੁਸੀਂ ਰਾਤ ਦੇ ਸਮੇਂ ਸਿਰਹਾਣੇ ਦੇ ਨੀਚੇ ਰੱਖਣੀ ਹੈ, ਉਸ ਲਸਣ ਦੀ ਕਲੀ ਦਾ ਰੰਗ ਬਦਲ ਜਾਵੇਗਾ। ਇਸ ਚੀਜ਼ ਨੂੰ ਤੁਸੀਂ ਜ਼ਰੂਰ ਨੋਟ ਕਰਿਓ। ਤੇ ਇਸੇ ਤਰ੍ਹਾਂ ਅਗਲੇ ਦਿਨ ਤੁਸੀਂ ਇਹ ਚੈੱਕ ਕਰਨ ਤੋਂ ਬਾਅਦ ਇਸ ਲਸਣ ਦੀ ਕਲੀ ਨੂੰ ਚੁੱਕ ਕੇ ਲੈ ਜਾਣਾ ਹੈ ਤੇ ਆਪਣੇ ਘਰ ਤੋਂ ਬਾਹਰ ਕਿਸੇ ਦੂਰ ਸੁਨਸਾਨ ਜਗ੍ਹਾ ਤੇ ਇਸ ਨੂੰ ਸੁੱਟ ਕੇ ਦੱਬ ਕੇ ਆ ਜਾਣਾ ਹੈ ਤੇ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਸੇ ਤਰ੍ਹਾਂ ਤੁਸੀਂ ਜੇਕਰ ਹਰ ਰੋਜ਼ 11 ਦਿਨ 3-4 ਲਸਣ ਦੀਆਂ ਕਲੀਆਂ ਤੇ 3-4 ਸੁੱਕੀਆਂ ਲਾਲ ਮਿਰਚਾਂ ਡੰਡੀ ਵਾਲੀਆਂ, ਉਹਨਾਂ ਦੇ ਨਾਲ ਤੁਸੀਂ ਉਤਾਰਾ ਕਰੋਗੇ ਤੇ ਆਪਣਾ ਉਤਾਰਾ ਕਰੋਗੇ, ਤੁਸੀਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਦੇਖੋਗੇ ਕਿ ਬਿਲਕੁਲ ਹੀ ਡਰਨਾ ਬੰਦ ਕਰ ਦਿਓਗੇ। ਜਿਹੜੀ ਵੀ ਕਿਸੇ ਮਾੜੀ ਚੀਜ਼ ਦਾ ਤੁਹਾਡੇ ਉੱਪਰ ਸਾਇਆ ਸੀ ਉਹ ਦੂਰ ਹੋ ਜਾਵੇਗਾ।
ਇਸੇ ਤਰ੍ਹਾਂ ਤੁਹਾਨੂੰ ਜਿਹੜੇ ਮਾੜੇ ਸੁਪਨੇ ਆਉਂਦੇ ਸੀ, ਉਹ ਵੀ ਬੰਦ ਹੋ ਜਾਣਗੇ ਤੇ ਜਿਹੜਾ ਉਹ ਮਨੁੱਖ ਇਨਸਾਨ ਜਿਸ ਨੂੰ ਬਹੁਤ ਜ਼ਿਆਦਾ ਡਰਾਉਣੇ ਸੁਪਨੇ ਆਉਂਦੇ ਸਨ, ਉਹ ਸੁਪਨੇ ਆਉਣੋਂ ਬੰਦ ਹੋ ਜਾਣਗੇ। ਸੰਗਤ ਜੀ, ਅਸੀਂ ਸਾਡੇ ਛੋਟੇ ਜਿਹੇ ਤਿੰਨ ਉਪਾਅ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।